ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ, Social Sarpanch ਚੈਨਲ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਖੁਦਾ ਹਾਫਿਜ਼। ਅੱਜ ਗੱਲਾਂ ਕਰਾਂਗੇ ਸੰਤ ਮਹਾਂਪੁਰਸ਼ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਅਤੇ ਬਾਬਾ ਸਾਹਿਬ ਦਾਸ ਜੀ ਘਰਾਚੋਂ ਵਾਲੇ, ਜੋ ਕਿ ਨਾਗਨ ਤੇ, ਇਹਨਾਂ ਬਾਰੇ ਕੁਝ ਜਾਣਕਾਰੀਆਂ ਸਾਂਝੀਆਂ ਕਰਾਂਗੇ, ਕਿਉਂਕਿ ਮਹਾਨ ਤਪਸਵੀ ਹੋਏ ਨੇ ਸੰਤ ਬਾਬਾ ਅਤਰ ਸਿੰਘ ਜੀ ਮਾਹਾਰਾਜ, ਜਿਨ੍ਹਾਂ ਦਾ ਜਨਮ ਸਥਾਨ ਚੀਮਾ ਅਤੇ ਮਸਤੂਆਣਾ ਸਾਹਿਬ ਵਿਖੇ ਵੀ ਤਪੱਸਿਆ ਕੀਤੀ। ਇਹ ਤੇ ਸਾਧੂ ਮਹਾਂਪੁਰਸ਼ ਕਰਨੀ ਵਾਲੇ, ਕਈ ਮੇਰੇ ਵਰਗੇ ਊਂ ਸਾਧ ਬਣ ਕੇ ਬੈਠ ਜਾਂਦੇ ਨੇ, ਉਹਨਾਂ ਦੀ ਮੈਂ ਗੱਲ ਕਰਨ ਜਾ ਰਿਹਾ। ਇੱਕ ਪਿੰਡ ਵਿੱਚ ਇੱਕ ਸਾਧ ਰਹਿੰਦਾ ਸੀ। ਜਦੋਂ ਪਿੰਡ ਦੇ ਲੋਕ ਉਹਦੇ ਲਈ ਮੱਥਾ ਟੇਕਣ ਜਾਂਦੇ, ਕਿਸੇ ਨੂੰ ਆਪੋ ਆਪ ਦੇ ਕੰਮਾਂ ਦੀ ਹੁੰਦੀ ਹੈ, ਇੱਕ ਸੜਾ ਵੀ ਜਾਣ ਲੱਗ ਗਿਆ ਉਹਦੇ ਲਵੇ। ਸੜੇ ਨੂੰ ਐਂ ਹੋ ਗਿਆ ਵੀ ਜਦੋਂ ਬਾਬਾ ਲੋਕਾਂ ਦੇ ਕੰਮ ਕਰਦਾ, ਕੀ ਪਤਾ ਆਪਣਾ ਹੀ ਵਿਆਹ ਵੂ ਕਰਾ ਦੇ। ਸੜਾ ਸੀ ਸੱਤ ਦਿਨ ਜਾਈ ਗਿਆ। ਤਾਂ ਬਾਬਾ ਇੱਕ ਦਿਨ ਪੁੱਛਦਾ ਉਹਨੂੰ, ਕਹਿੰਦਾ ਵੀ ਤੂੰ ਕਿਵੇਂ ਆਉਣਾ? ਕਹਿੰਦਾ ਬਾਬਾ ਰਿਸ਼ਤਾ ਹੀ ਕਰਾ ਦੇ। ਕਹਿੰਦਾ ਮੇਰਾ ਸਾਲਾ ਜੇ ਮੇਰਾ ਹੋਇਆ ਹੁੰਦਾ ਤਾਂ ਮੈਂ ਕਾਹਤੋਂ ਸਾਧ ਬਣਦਾ? ਕਹਿੰਦਾ ਮੇਰਾ ਤਾਂ ਰਿਸ਼ਤਾ ਹੀ ਨਹੀਂ ਹੋਇਆ, ਮੈਂ ਤਾਂ ਸਾਧ ਤਾਂ ਬਣਿਆ। ਤਾਂ ਇਹ ਤੀ ਪਖੰਡੀ ਸਾਧਾਂ ਦੀ ਗੱਲ। ਹੁਣ ਮੈਂ ਗੱਲ ਕਰਦਾ ਸੰਤ ਬਾਬਾ ਅਤਰ ਸਿੰਘ ਜੀ ਮਾਹਾਰਾਜ ਅਤੇ ਬਾਬਾ ਸਾਹਿਬ ਦਾਸ ਜੀ, ਜੋ ਕਿ ਨਾਗਨ ਤੇ। ਇਹ ਕਹਿੰਦੇ ਸੰਤ ਬਾਬਾ ਅਤਰ ਸਿੰਘ ਜੀ ਅਤੇ ਬਾਬਾ ਸਾਹਿਬ ਦਾਸ ਜੀ ਗੁਰ ਭਾਈ ਹੋਏ ਤੇ ਇੱਕ ਗੁਰੂ ਦੇ ਚੇਲੇ ਤੇ ਸੰਤ ਮਹਾਨ ਤਪਸਵੀ ਹੋਏ ਨੇ ਦੋਏ। ਇਹ ਸੰਤ ਬਾਬਾ ਅਤਰ ਸਿੰਘ ਜੀ ਦੀਵਾਨ ਲਾਉਂਦੇ ਹੁੰਦੇ, ਜਾਂ ਦੀਵਾਨ ਲਾਉਂਦੇ ਤੇ ਅਤੇ ਬਾਬਾ ਸਾਹਿਬ ਦਾਸ ਜੀ ਦੀਵਾਨ ਸੁਣਨ ਵਗ ਜਾਂਦੇ, ਇਹ ਬਾਹਰ ਜਾ ਕੇ ਬੈਠ ਜਾਂਦੇ ਜਦੋਂ ਦੀਵਾਨ ਲੱਗਦੇ। ਤਾਂ ਕੁਛ ਦਿਨ ਬੀਤੇ, ਦੀਵਾਨ ਲੱਗਦੇ ਲੱਗਦੇ ਸੰਤ ਮਹਾਂਪੁਰਸ਼ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ ਸੰਤਾਂ ਨੂੰ, ਇੱਕ ਦਿਨ ਜਦੋਂ ਟੱਕਰੇ, ਕਹਿੰਦੇ ਬਾਬਾ ਜੀ ਨਾਗਣ ਢੱਕ ਲਿਆ ਕਰੋ। ਉਹ ਅੱਗੋਂ ਉਹਨਾਂ ਨੇ ਬਚਨ ਕਰੇ, ਕਹਿੰਦੇ ਭਾਈ, ਕਹਿੰਦੇ ਮਹਾਰਾਜ ਜਿਹੜੇ ਤੂੰ ਨਾਗਣ ਦੀ ਗੱਲ ਕਰਦਾ, ਇਹ ਨਾਗਣ ਹੀ ਤੈਨੂੰ ਡੱਸੂ। ਚਲੋ ਜੀ, ਦੋਵਾਂ ਦੇ ਬਚਨ ਬਲਾਸ ਹੋ ਗਏ। ਤਾਂ ਫੇਰ ਕਈ ਦਿਨਾਂ ਬਾਅਦ ਫੇਰ ਸੰਗਤ ਜੁੜੀ, ਦੀਵਾਨ ਲੱਗੇ। ਦੀਵਾਨ ਲੱਗੇ ਹੋਏ ਤੇ ਜਦ ਉੱਥੋਂ ਸੰਗਤਾਂ ਬੈਠੀਆਂ ਨੇ ਤਾਂ ਸੰਤ ਵੀ ਆ ਗਏ ਨਗਨ। ਉਹਨਾਂ ਨੇ ਕੀ ਕਰਿਆ, ਇੱਕ ਬਹੁਤ ਵੱਡਾ ਸੱਪ ਦਾ ਰੂਪ ਧਾਰ ਕੇ ਉਹ ਸੰਗਤਾਂ ਵਿੱਚ ਦੀ ਜਾ ਰਹੇ ਨੇ। ਜਦੋਂ ਸੰਗਤ ਵਾਲੇ ਕਹਿਣ ਲੱਗੇ, ਕਹਿੰਦੇ ਮਹਾਰਾਜ ਵੀ ਆਹ ਸੱਪ ਤੁਰਿਆ ਆਉਂਦਾ ਵੀ ਕਿਤੇ ਨੁਕਸਾਨ ਨਾ ਕੋਈ ਕਰਦੇ। ਤਾਂ ਸੰਤ ਸੰਤ ਅਤਰ ਸਿੰਘ ਜੀ ਕਹਿਣ ਲੱਗੇ, ਨਹੀਂ ਭਾਈ, ਇਹ ਤਾਂ ਸਾਡੇ ਬਚਨ ਬਿਲਾਸ ਹੋਏ ਤੇ ਇਹ ਤਾਂ ਬਾਬਾ ਸਾਹਿਬ ਦਾਸ ਜੀ ਨੇ, ਇਹਨਾਂ ਨੇ ਆਪਦਾ ਕੰਮ ਪੂਰਾ ਕਰਕੇ ਜਾਣਾ ਹੁਣ। ਤਾਂ ਸੰਤਾਂ ਦੇ ਜਦੋਂ ਚੌਂਕੜੀ ਮਾਰੀ ਹੋਈ ਤੀ ਅਤਰ ਸਿੰਘ ਜੀ ਦੀ, ਉਹਨਾਂ ਦੇ ਅੰਗੂਠੇ 'ਤੇ ਉਹਨਾਂ ਨੇ ਮੂੰਹ ਲਾਇਆ, ਉਹ ਵਾਪਸ ਆ ਗਏ। ਚਲੋ ਸੰਤਾਂ ਨੇ ਚੋਲਾ ਛੱਡ ਕੇ, ਸੰਤਾਂ ਦਾ ਚੋਲਾ ਛੱਡਿਆ ਹੋਇਆ, ਗਾਹਾਂ ਤਾਰ ਜੁੜਦੀ ਤੇ ਅੱਗੇ ਸਾਧੂ ਮਹਾਤਮਾ ਦੀ। ਹੁਣ ਤਾਂ ਸੋਸ਼ਲ ਦਾ ਜ਼ਮਾਨਾ ਹੈ, ਹੁਣ ਤਾਂ ਮੋਬਾਈਲਾਂ 'ਤੇ ਪਤਾ ਲੱਗ ਜਾਂਦਾ। ਅੱਗੇ ਭਗਤੀ 'ਚ ਲੀਨ ਹੋਏ ਸਾਧੂ ਨੂੰ ਦੂਜੇ ਸਾਧੂ ਦਾ ਪਤਾ ਲੱਗ ਜਾਂਦਾ ਸੀ ਵੀ ਕੀੜ ਕੀ ਭੀੜ ਪਈ ਹੈ, ਕੀ ਇਹ 'ਤੇ ਵਾਪਰਿਆ। ਤਾਂ ਬਿਆਸਾ ਜੀ ਵਾਲੇ ਜਿਹੜੇ ਉਸ ਗੱਦੀ 'ਤੇ ਬਿਰਾਜਮਾਨ ਤੇ ਸੰਤ, ਤਾਂ ਉਹਨਾਂ ਨੂੰ ਵੀ ਪਤਾ ਲੱਗ ਗਿਆ। ਉਹ ਵੀ ਆਪਦੀ ਸੰਗਤ ਕਰ ਰਹੇ ਤੇ ਉੱਥੇ ਬੈਠੇ ਉਹ ਸੰਗਤ ਨੂੰ ਕਹਿਣ ਲੱਗੇ ਵੀ ਭਾਈ ਸੰਤ ਅਤਰ ਸਿੰਘ ਜੀ ਚੋਲਾ ਛੱਡ ਗਏ, ਵੀ ਹੁਣ ਚੋਲਾ ਛੱਡ ਗਏ ਸੰਤ ਅਤਰ ਸਿੰਘ ਜੀ। ਤਾਂ ਉਹਨਾਂ ਨੇ ਵੀ ਤਾਰ ਜੁੜਦੀ ਤੀ, ਉਹ ਵੀ ਪੂਰੇ ਬ੍ਰਹਮ ਗਿਆਨੀ ਤੇ ਸੰਤ। ਇਸੇ ਤਰ੍ਹਾਂ ਸੰਤ ਅਤਰ ਸਿੰਘ ਜੀ ਵੀ ਅਤੇ ਸੰਤ ਸਾਹਿਬ ਦਾਸ ਜੀ ਦੀ ਬਹੁਤ ਵੱਡੀ ਉਹ ਹੈ ਦੇਣ ਹੈ ਇਹ ਸਮਾਜ ਵਾਸਤੇ। ਸੰਤ ਅਤਰ ਸਿੰਘ ਜੀ ਨੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਜੋ ਗੁਰੂ ਘਰ ਸੁਨਾਮ ਵਿਖੇ ਨਾਲੇ ਦੇ ਉੱਤੇ ਹੈ, ਉਹਦੀ ਬਹੁਤ ਕਾਰ ਸੇਵਾ ਚਲਾਈ ਤੀ। ਜਿਹੜੇ ਸੰਤ ਸਾਹਿਬ ਦਾਸ ਜੀ ਦਾ ਡੇਰਾ ਹੁਣ ਘਰਾਚੋਂ ਹੈ, ਰੋਡ ਦੇ ਉੱਪਰ, ਸੁਨਾਮ ਤੋਂ ਭਵਾਨੀਗੜ੍ਹ ਰੋਡ ਦੇ ਉੱਪਰ ਡੇਰਾ ਹੈ। ਉੱਥੇ ਲੋਕ ਇੱਟਾਂ ਵਾਲੇ ਕੋਈ ਪੰਜ ਇੱਟਾਂ, ਕੋਈ ਦਸ ਇੱਟਾਂ, ਕੋਈ ਵੀਹ ਇੱਟਾਂ ਟਰੈਕਟਰ ਟਰੈਲੀਆਂ ਵਾਲੇ ਸਿੱਟ ਕੇ ਜਾਂਦੇ ਨੇ। ਉੱਥੇ ਵੀ ਬਾਬਾ ਜੀ ਦੀ ਕਾਰ ਸੇਵਾ ਦਾ ਕੰਮ ਚੱਲਦਾ ਰਹਿੰਦਾ ਹੈ ਅਤੇ ਸਾਲ ਵਿੱਚ ਇੱਕ ਵਾਰੀ ਭੰਡਾਰਾ ਵੀ ਕੀਤਾ ਜਾਂਦਾ ਹੈ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਸਭ ਤੋਂ ਫੇਰ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਤੇ ਪੂਰਾ ਸਹਿਯੋਗ ਦਿਆ ਕਰੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਧੀਆ ਜਾਣਕਾਰੀਆਂ, ਵਧੀਆ ਗੁਰੂ ਗੁਰੂ ਘਰਾਂ ਦੀਆਂ ਵਧੀਆ ਗਿਆਨ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।